ਹਾਂਜੀ, ਨਮਸਕਾਰ ਗਿੱਲ ਸਾਹਿਬ, ਭਾਰਤ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ ਗਿੱਲ ਸਾਹਿਬ, ਪੰਜਾਬ ਵਿੱਚ ਲੈਂਡ ਪੂਲਿੰਗ ਤੇ ਸਰਕਾਰ ਨੇ ਯੂ ਟਰਨ ਲੈ ਲਿਆ ਹੈ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਧੰਨਵਾਦ ਅਮਰਜੀਤ ਜੀ, ਤੁਹਾਡੇ ਚੈਨਲ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਮਰਜੀਤ ਜੀ, ਮੈਂ ਕਾਫੀ ਦਿਨ ਪਹਿਲਾਂ ਦੇ ਮੇਰਾ ਖਿਆਲ ਤੁਹਾਡੇ ਨਾਲ ਹੀ ਗੱਲਬਾਤ ਹੋ ਰਹੀ ਸੀ ਔਰ ਮੈਂ ਤੁਹਾਨੂੰ ਇਹ ਗੱਲ ਕਹੀ ਸੀ ਕਿ 110%, 110% ਜਿਹੜੀ ਹੈ ਇਹ ਯੂ ਟਰਨ ਜਿਹੜਾ ਇਹ ਲੈਣਗੇ।
ਬਿਲਕੁਲ ਬਿਲਕੁਲ।
ਇਹ ਜਿਹੜੀ ਲੈਂਡ ਪੂਲਿੰਗ ਜਿਹੜੀ ਇਹਨਾਂ ਦੀ ਨੀਤੀ ਹੈਗੀ, ਪੰਜਾਬ ਗਵਰਨਮੈਂਟ ਯੂ ਟਰਨ ਲੈ, ਕੋਈ ਆਲਟਰਨੇਟਿਵ ਨਹੀਂ ਸੀ ਇਹਨਾਂ ਕੋਲ। ਲੇਕਿਨ ਇਹਨਾਂ ਨੇ ਜਦੋਂ ਲੋਕਾਂ ਦੇ ਜਿਹੜੇ ਪਤਾ ਲੱਗਾ ਕਿ ਹੁਣ ਇਹ ਹਾਲਾਤ ਜਿਹੜੇ ਨੇ ਐਬਨੋਰਮਲ ਹੋ ਜਾਣਗੇ ਔਰ ਸਾਡਾ ਜਿਹੜਾ ਸਾਨੂੰ ਪਿਛਵਾੜੇ ਲੋਹਗੜ੍ਹ ਬੰਨ੍ਹਣਾ ਪਊਗਾ, ਔਰ ਜਦੋਂ ਲੋਕ ਤਿਆਰ ਹੋ ਗਏ, ਮਤਲਬ ਹੈ ਕਿ ਇਸ ਵਾਸਤੇ ਕਿਸੇ ਹੱਦ ਤੱਕ ਜਾਣ ਵਾਸਤੇ, ਤੇ ਇਹਨਾਂ ਨੂੰ ਯੂ ਟਰਨ ਜਿਹੜਾ ਉਹ ਲੈਣਾ ਪਿਆ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਉਹ ਇਹ ਗੱਲ ਹੈਗੀ ਹੈ ਕਿ ਚੋਰ ਚੋਰੀ ਤੋਂ ਤਾਂ ਚਲਾ ਜਾਂਦਾ ਹੁੰਦਾ ਹੈ ਨਾ, ਜਦੋਂ ਉਹਦੇ ਜੁੱਤੀਆਂ ਪੈਂਦੀਆਂ ਨੇ ਚੋਰੀ ਕਰਨ ਤਾਂ ਜ਼ਰੂਰ ਬੰਦ ਕਰ ਦੂਗਾ, ਲੇਕਿਨ ਬੇਈਮਾਨੀ ਕਰਨੀ ਉਹ ਬੰਦ ਨਹੀਂ ਕਰਦਾ, ਕਿਉਂਕਿ ਉਹ ਹੈਬਚੁਅਲ ਹੁੰਦਾ ਹੈ। ਜਿਹੜੀ ਉਹ ਆਦਤਾਨਾ ਜਿਹੜੀ ਬਣ ਜਾਂਦੀ ਹੈ, ਉਹ ਉਹਦੀ ਜਿਹੜੀ ਸੁਭਾਅ ਹੁੰਦਾ ਹੈਗਾ, ਉਹਨੂੰ ਚੇਂਜ ਕਰਨਾ ਮੁਸ਼ਕਲ ਹੋ ਜਾਂਦਾ ਹੈ। ਬੇਈਮਾਨੀ ਇਹ ਜ਼ਰੂਰ ਕਰਨਗੇ, ਮੈਂ ਤੁਹਾਨੂੰ ਦੱਸਦਾ ਨਾ, ਰਸਤਾ ਹੋਰ ਉਹ ਬਦਲਣਗੇ, ਕਿਉਂਕਿ ਹਕੀਕਤ ਇਹ ਹੈਗੀ ਹੈ ਕਿ ਇਹਨਾਂ ਨੇ ਅਸਲ ਦੇ ਵਿੱਚ ਜਦੋਂ ਪਿਛਲੇ 22 ਦੇ ਵਿੱਚ ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਜਿਹੜਾ ਭਾਰੀ ਬਹੁਮਤ ਦੇ ਦਿੱਤਾ, 92 ਸੀਟਾਂ ਦੇ ਦਿੱਤੀਆਂ, ਔਰ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਆ ਗਈ ਕਿ ਇਹ ਤਾਂ ਪੰਜਾਬ ਦੇ ਲੋਕ ਤਾਂ ਸ਼ਾਇਦ ਖਾਨੇ ਤੋਂ ਖਾਲੀ ਨੇ, ਔਰ ਇਸ ਤਰੀਕੇ ਦੇ ਨਾਲ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਮਤਲਬ ਤੋਂ ਇਹਨਾਂ ਨੇ ਸਾਨੂੰ ਇਸ ਤਰੀਕੇ ਨਾਲ ਵੋਟਾਂ ਪਾਤੀਆਂ। ਹਕੀਕਤ ਇਹ ਸੀਗੀ, ਬਣੀ ਇਹ ਹਕੀਕਤ ਇਹ ਸੀਗੀ ਕਿ ਲੋਕੀ ਅਕਾਲੀ, ਕਾਂਗਰਸ, ਭਾਜਪਾ ਤੋਂ ਬੜੇ ਪਰੇਸ਼ਾਨ ਹੋ ਚੁੱਕੇ ਸੀਗੇ ਔਰ ਉਹਨਾਂ ਕੋਲ ਰਸਤਾ ਕੋਈ ਨਹੀਂ ਸੀ ਦਿਸਦਾ। ਉਹਨਾਂ ਨੇ ਅੱਕ ਕੇ ਜਿਹੜੀਆਂ ਵੋਟਾਂ ਉਹ ਇਹਨਾਂ ਨੇ ਨਹੀਂ ਦੇਖਿਆ ਕਿ ਅੱਗੇ ਕੌਣ ਹੈ ਕੌਣ ਨਹੀਂ ਹੈ। ਕੁਛ ਇਹਨਾਂ ਨੇ ਝੂਠ ਬੋਲਿਆ, ਫਰੇਬ ਕੀਤਾ ਜੀ, ਜਨਾਨੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਿਆਂਗੇ ਜੀ, ਜੇ ਕਰਾਂਗੇ ਉਹ ਕਰਾਂਗੇ, ਮਤਲਬ ਫਰਾਡ, ਫਰੇਬ, ਝੂਠ ਬਣਾ ਕੇ ਲੋਕਾਂ ਨੂੰ ਮਤਲਬ ਭਰਮਾ ਲਿਆ। ਔਰ ਉਹ ਜਿਹੜੀ ਗੁੱਸਾ ਸੀ ਅਕਾਲੀਆਂ ਦੇ ਖਿਲਾਫ ਔਰ ਭਾਜਪਾ ਦੇ ਖਿਲਾਫ ਜਾਂ ਕਾਂਗਰਸ ਦੇ ਖਿਲਾਫ, ਉਹ ਸਾਰਾ ਗੁੱਸਾ ਜਿਹੜਾ ਸੀ ਉਹ ਇਹਨਾਂ ਨੂੰ ਵੋਟਾਂ ਪਾ ਕੇ ਕੱਢਿਆ। ਹਕੀਕਤ ਇਹ ਸੀ, ਪਤਾ ਉਦੋਂ ਵੀ ਲੋਕਾਂ ਨੂੰ ਸੀ ਪੰਜਾਬ ਦਿਆਂ ਨੂੰ ਕਿ ਇਹਨਾਂ ਦਾ ਇਹ ਕੱਖ ਨਹੀਂ ਹੈਗੀ। ਹੁਣ ਮਸਲਾ ਇਹ ਬਣਿਆ ਵੀ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਆ ਗਈ ਵੀ ਇਹ ਪੰਜਾਬ ਦੇ ਲੋਕ ਤਾਂ ਸ਼ਾਇਦ ਮੇਬੀ ਕਿ ਖਾਨਿਓਂ ਖਾਲੀ ਨੇ, ਔਰ ਹੁਣ ਇਹਨਾਂ ਨੇ ਕੀ ਕੀਤਾ ਸੀ? ਇਹਨਾਂ ਨੇ ਅਸਲ ਦੇ ਵਿੱਚ ਕੀ ਕੀਤਾ ਕਿ 10-15 ਬੰਦੇ ਦਿੱਲੀ ਤੋਂ ਲਿਆ ਕੇ ਪਰਮਾਨੈਂਟ ਬਿਠਾ ਦਿੱਤੇ। ਆਪ ਵੀ ਕੇਜਰੀਵਾਲ ਆ ਗਿਆ, ਉਹ ਸਿਸੋਦੀਆ ਆ ਗਿਆ, ਕੋਈ ਹੋਰ ਜੈਨ ਜੂਨ ਜੇ ਉਹ ਪਤਾ ਨਹੀਂ ਕਿੰਨੇ ਕੁ ਜਿਹੜੇ ਕੋਈ ਆ ਗਏ ਇਹਨਾਂ ਦੇ। ਕੋਈ ਇਹਨਾਂ ਨੇ ਚੀਫ ਮਿਨਿਸਟਰ ਕੋਲੋਂ ਵੀ ਪਾਵਰਸ ਜਿਹੜੀਆਂ ਲੈ ਕੇ ਚੀਫ ਸੈਕਟਰੀ ਵਗੈਰਾ ਨੂੰ ਦੇ ਦਿੱਤੀਆਂ। ਸਾਰੀ ਐਡਮਿਨਿਸਟ੍ਰੇਸ਼ਨ ਟੌਪ ਬਿਊਰੋਕ੍ਰੇਸੀ ਦੇ ਉੱਤੇ ਇਹਨਾਂ ਨੇ ਆਪਣੀ ਬਿਠਾ ਦਿੱਤੀ, ਚਾਹੇ ਉਹ ਡੀਜੀਪੀ ਸੀ, ਚਾਹੇ ਉਹ ਚੀਫ ਸੈਕਟਰੀ ਸੀ ਜਾਂ ਕੋਈ ਹੋਰ ਐਡਵਾਈਜ਼ਰ ਕੋਲ ਲਾ ਤੇ ਲਿਆ ਕੇ, ਸੀਐਮ ਦੇ ਐਡਵਾਈਜ਼ਰ ਲਾਤੇ, ਪੰਜਾਬ ਗੌਰਮੈਂਟ ਦੇ ਐਡਵਾਈਜ਼ਰ ਲਾਤੇ, ਸੀਐਮ ਦੇ ਨੂੰ ਬਿਲਕੁਲ ਡੰਮੀ ਕਰ ਦਿੱਤਾ ਗਿਆ, ਇਹਦੀਆਂ ਲੈ ਲਈਆਂ ਸਾਰੀਆਂ। ਮਸਲਾ ਇਹ ਬਣਦਾ ਸੀ ਕਿ ਇਹਨਾਂ ਦਾ ਮਕਸਦ ਇੱਕ ਸੀਗਾ ਕਿ ਪੰਜਾਬ ਦੀ ਇਹ ਜਿਹੜੀ ਲੈਂਡ ਹੈਗੀ, ਐਕਚੁਅਲੀ ਇਹਨਾਂ ਨੇ ਕਰਨਾ ਕੀ ਸੀ? ਕਰਨਾ ਇਹਨਾਂ ਨੇ ਇਹ ਸੀਗਾ ਕਿ ਜਾਂ ਤੇ ਇਹਨਾਂ ਨੇ ਕੋਈ ਵਰਲਡ ਬੈਂਕ ਦੀ ਗੱਲ ਕਰ ਲਓ, ਆਈਐਮਏ ਦੀ ਗੱਲ ਕਰ ਲਓ, ਇੰਡੀਅਨ ਇੰਟਰਨੈਸ਼ਨਲ ਮਾਈਨੋਰਿਟੀ ਫੰਡਸ ਵਗੈਰਾ ਹੁੰਦੇ ਨੇ ਜਾਂ ਕੋਈ ਹੋਰ ਏਜੰਸੀਆਂ ਵਗੈਰਾ ਹੁੰਦੇ ਨੇ। ਇਹਨਾਂ ਦਾ ਮਕਸਦ ਇਹ ਸੀ ਕਿ 2000 ਲੱਖ ਕਰੋੜ ਰੁਪਈਏ ਦੇ ਗੇੜ ਦੇ ਵਿੱਚ ਰੁਪਈਆ ਕਿਸੇ ਤਰੀਕੇ ਦੇ ਨਾਲ ਕਰਜ਼ਾ ਲਿਆ ਜਾਵੇ ਔਰ ਉੱਥੇ ਕੋਈ ਕੋਲੈਟਰਲ ਰੱਖੀ ਜਾਵੇ ਜਾਂ ਕੋਈ ਕਿਸੇ ਤਰੀਕੇ ਦੇ ਨਾਲ ਕੋਈ ਚੀਜ਼ਾਂ ਰੱਖੀਆਂ ਜਾਂ ਰੱਖੇ ਜਾਵੇ ਪੰਜਾਬ ਦੇ ਜਿਹੜੇ ਕਿਸਾਨਾਂ ਦੀ, ਜਿਵੇਂ ਜ਼ਮੀਨ ਦੀ ਇਹਨਾਂ ਨੇ ਕਰ ਲਈ ਸੀ, ਐਕਵਾਇਰ ਕਰ ਲਈ 40-50 ਹਜ਼ਾਰ ਏਕੜ ਜਿਹੜੀ ਕਰ ਲਈ ਸੀ ਐਕਵਾਇਰ, ਉਹ ਉਹਦੇ ਆਧਾਰ ਦੇ ਉੱਤੇ ਉਹ ਲਿਆ ਜਾਵੇ ਕੋਈ 2-2.5 ਲੱਖ ਕਰੋੜ ਰੁਪਈਆ ਜਿਹੜਾ ਹੈਗਾ ਉਹ ਰੁਪਈਆ ਲਿਆ ਜਾਵੇ, ਉਹਦੇ ਵਿੱਚੋਂ ਕੋਈ ਅਪਰੋਕਸੀਮੇਟਲੀ 100 ਲੱਖ ਕਰੋੜ ਦੇ ਗੇੜ ਦੇ ਵਿੱਚ ਘਪਲਾ ਕੀਤਾ ਜਾਵੇ ਤੇ 100 ਲੱਖ ਕਰੋੜ ਦੇ ਗੇੜ ਦੇ ਵਿੱਚ ਜਿਹੜਾ ਹੈਗਾ ਉਹ ਆਪਾਂ ਕੋਈ ਇੱਧਰ ਉੱਧਰ ਕਰ ਦਈਏ। ਕੋਈ ਕਲੋਨੀਆਂ ਡਿਵੈਲਪ ਨਹੀਂ ਸੀ ਹੋਣੀਆਂ, ਕੱਖ ਨਹੀਂ ਸੀ ਹੋਣਾ, ਕੁਛ ਨਹੀਂ ਸੀ ਹੋਣਾ, ਨਥਿੰਗ ਮੋਰ ਦੈਨ that. ਇਹ ਜ਼ਮੀਨ ਜਿੰਨੀ ਵੀ ਸੀ, ਇਹਨਾਂ ਨੇ ਐਵੇਂ ਇੱਕ ਪ੍ਰੋਜੈਕਟ ਰਿਪੋਰਟ ਬਣਾ ਕੇ ਤੇ ਇਹਨਾਂ ਨੇ ਵੈਲਿਊ ਪਵਾ ਕੇ, ਜੇ ਕਰ ਉਹ ਕਰਕੇ ਇਹਨਾਂ ਨੇ ਅੱਖੀਂ ਘੱਟਾ ਪਾ ਕੇ ਲੋਨ ਲੈਣਾ ਸੀਗਾ ਔਰ ਲੋਨ ਲੈ ਕੇ ਇਹਦੇ 'ਚ ਘਪਲਾ ਕਰਨਾ ਸੀ, ਜਿਵੇਂ ਦਿੱਲੀ 'ਚ ਕੀਤਾ ਹੈਗਾ। ਦਿੱਲੀ ਇਹਨਾਂ ਨੇ ਕੀਤਾ ਕਰਾਇਆ ਤਾਂ ਕੁਛ ਨਹੀਂ ਹੈ, ਬਾਕੀ ਉਹ ਉੱਥੇ ਮਤਲਬ ਐਵੇਂ ਸਬਜ਼ ਬਾਗ ਵਿਖਾਈ ਗਏ। ਉਹ ਜਿਵੇਂ ਕਹਿੰਦੇ ਨਾ ਕਿ ਸੋਸ਼ਲ ਮੀਡੀਆ ਦੇ ਉੱਤੇ ਪੰਜ ਸੱਤ ਮਲੰਗ ਜਿਹੜੇ ਸੀ ਉਹ ਰੱਖੇ ਹੋਏ ਸੀ, ਜਿਹੜੇ ਪਾਰਕਾਂ ਦੇ ਵਿੱਚ ਬੈਠ ਕੇ ਤੇ ਉਹ ਮੋਬਾਈਲ ਦੇ ਉੱਤੇ ਆ ਕੇ ਕਰੀ ਜਾਂਦੇ ਸੀਗੇ ਜੀ, ਜੇ ਕਰੋ ਜੀ, ਉਹ ਕਰੋ ਜੀ। ਮਸਲਾ ਇਹ ਬਣਦਾ ਨਾ, ਜਦੋਂ ਤੁਸੀਂ 24 ਘੰਟੇ ਜਿਹੜੇ ਨੇ ਉਹ ਵਿਹਲੇ ਆਦਮੀ ਦੇ ਕਰੀ ਜਾਣਾ, ਕਰੀ ਜਾਣਾ, ਕਰੀ ਜਾਣਾ ਮੋਬਾਈਲਾਂ ਦੇ ਵਿੱਚ, ਉਹਦਾ ਅਸਰ ਪੈ ਜਾਂਦਾ ਹੁੰਦਾ। ਹੁਣ ਮਸਲਾ ਇਹ ਬਣ ਗਿਆ, ਹਟਣਾ ਇਹਨਾਂ ਨੇ ਅਜੇ ਵੀ ਨਹੀਂ ਹੈ। ਹੁਣ ਇਹਨਾਂ ਨੇ ਇਹ ਜਿਹੜੇ ਆਏ ਨੇ 15-20 ਬੰਦੇ ਇੱਥੇ ਦਿੱਲੀ ਤੋਂ ਆਏ ਹੋਏ ਨੇ, ਜਿਹੜੇ ਇੱਥੋਂ ਉੱਥੇ ਵਿਹਲੇ ਨੇ, ਜਿਹੜੇ ਜਿਨ੍ਹਾਂ ਦਾ ਨਜ਼ਰ ਇਹ ਹੈਗੀ ਹੈ ਕਿ ਅਸੀਂ ਇੱਥੋਂ ਅੰਬਾਨੀ ਬਣ ਕੇ ਜਾਣਾ ਹੈਗਾ, ਪੰਜਾਬ ਨੂੰ ਲੁੱਟ ਕੇ ਲੈ ਕੇ ਜਾਣਾ। ਹੁਣ ਇਹਨਾਂ ਨੇ ਨੀਤੀ ਇੱਕ ਹੋਰ ਅਪਣਾਉਣੀ ਹੈ। ਉਹ ਨੀਤੀ ਇਹ ਅਪਣਾਉਣੀ ਹੈ, ਮੈਂ ਸ਼ਹਿਰ ਦੇ ਲੋਕਾਂ ਨੂੰ ਇੱਕ ਆਗਾਹ ਕਰਦਾ, ਕਿਉਂਕਿ ਪਿੰਡਾਂ ਦੇ ਲੋਕਾਂ ਨੇ ਤਾਂ ਜੁੱਤੀ ਇਹਨਾਂ ਦੇ ਫੇਰੀ ਹੈ, ਉੱਥੋਂ ਭੱਜ ਗਏ ਨੇ। ਹੁਣ ਇਹ ਸ਼ਹਿਰ ਨੂੰ ਪੈਣਗੇ।
ਸ਼ਹਿਰ ਦੇ ਵਿੱਚ ਜਿੰਨੀਆਂ ਗਵਰਨਮੈਂਟਸ ਲੈਂਡਸ ਪਈਆਂ ਨੇ, ਚਾਹੇ ਉਹ ਗਲਾਡਾ ਦੀਆਂ ਨੇ, ਚਾਹੇ ਉਹ ਕੋਈ ਅਰਬਨ ਅਸਟੇਟ ਦੀਆਂ ਨੇ, ਇੰਪਰੂਵਮੈਂਟ ਟਰਸਟ ਦੀਆਂ ਨੇ, ਜਾਂ ਕੋਈ ਹੋਰ ਨੇ ਹੈਗੀਆਂ, ਜਾਂ ਕੋਈ ਜਿਹੜੀਆਂ ਕੋਈ ਇਹਨਾਂ ਦੀਆਂ ਜਿਹੜੀ ਪੰਜਾਬ ਫਾਈਨੈਂਸ਼ੀਅਲ ਕਾਰਪੋਰੇਸ਼ਨ ਹੈਗੀ ਆ, ਕੋਈ ਉਹਦੀਆਂ ਨੇ ਜਗ੍ਹਾ ਜਿਹੜੀਆਂ ਐਕਵਾਇਰ ਕੀਤੀਆਂ ਇਹਨਾਂ ਨੇ, ਕਰ ਕਰਾ ਕੇ ਇਹਨਾਂ ਨੇ 100 ਲੱਖ ਕਰੋੜ ਰੁਪਈਏ ਦੇ ਗੇੜ ਦੇ ਵਿੱਚ ਇਹਨਾਂ ਨੇ ਠੱਗੀ ਮਾਰਨੀ ਮਾਰਨੀ। ਇਹ ਬੇਈਮਾਨੀ ਤੋਂ ਇਹਨਾਂ ਨੇ ਜਾਣਾ ਨਹੀਂ ਹੈ। ਸੋ ਮੈਂ ਆਗਾਹ ਕਰਾਂਗਾ ਪੰਜਾਬ ਦੇ ਜਿਹੜੇ ਸ਼ਹਿਰ ਦੇ ਵੀ ਲੋਕ ਨੇ ਕਿ ਇਸ ਚੀਜ਼ ਦੇ ਉੱਤੋਂ ਤੁਸੀਂ ਜਿਹੜਾ ਹੈਗਾ ਉਹ ਸੁਚੇਤ ਰਹਿਣਾ ਹੈਗਾ ਔਰ ਇਹਨਾਂ ਬੰਦਿਆਂ ਨੂੰ ਇਹ ਵੀ ਕੰਮ ਨਹੀਂ ਕਰਨ ਦੇਣਾ ਹੈਗਾ ਕਿ ਠੱਗੀ ਮਾਰ ਕੇ ਭੱਜ ਜਾਣਾ ਇਹ। ਸੋ ਮਸਲਾ ਇੱਥੇ ਇਹ ਬਣਦਾ ਹੈਗਾ ਕਿ ਇਹ ਜਿਹੜੀ ਇਹਨੂੰ ਮੈਂ ਇਹ ਬਹੁਤ ਇੱਕ ਵੱਡੀ ਜਿੱਤ ਮੈਂ ਕਿਸਾਨਾਂ ਦੀ ਜਿਹੜੀ ਹੈਗੀ ਆ ਉਹਨੂੰ ਦੇਖਦਾ ਹੈਗਾ, ਜਿਹਦੀ ਵਜ੍ਹਾ ਕਰਕੇ ਇਹਨਾਂ ਨੂੰ ਇਸ ਗੱਲ ਦਾ ਯੂ ਟਰਨ ਲੈਣਾ ਪਿਆ। ਜਿਹੜਾ ਮੀਡੀਅਮ ਪ੍ਰਸ਼ਾਸਨ ਸੀਗਾ, ਜਿਹੜਾ ਪੰਜਾਬ ਰਿਲੇਟਡ ਪ੍ਰਸ਼ਾਸਨ ਸੀਗਾ, ਉਹਨੇ ਵੀ ਡਟ ਕੇ ਇਸ ਚੀਜ਼ ਦੀ ਵਿਰੋਧਤਾ ਜਿਹੜੀ ਕੀਤੀ ਹੈਗੀ ਹੈ ਕਿ ਨਹੀਂ, ਇਹ ਕੰਮ ਜਿਹੜਾ ਇਹ ਨਹੀਂ ਹੋਣਾ, ਕਿਉਂਕਿ ਟੌਪ ਬਿਊਰੋਕ੍ਰੇਸੀ, ਚਾਹੇ ਉਹ ਚੀਫ ਸੈਕਟਰੀ ਲੈਵਲ ਦੀ ਗੱਲ ਹੈ, ਚਾਹੇ ਕੋਈ ਡੀਜੀਪੀ ਲੈਵਲ ਸਾਹਿਬ ਦੀ ਗੱਲ ਹੈਗੀ ਜਾਂ ਦੂਸਰੀ ਹੈਗੀ, ਉਹਨਾਂ ਨੂੰ ਤਾਂ ਮਤਲਬ ਇਹਨਾਂ ਨੇ ਬਿਠਾਇਆ ਹੋਇਆ ਉੱਪਰ ਆਪਣੇ ਬੰਦੇ ਜਿਹੜੇ ਚਹੇਤੇ ਨੇ। ਲੇਕਿਨ ਜਿਹੜੀ ਮੀਡੀਅਮ ਹੈ, ਜਿਹੜੀ ਡਿਸਟ੍ਰਿਕਟ ਲੈਵਲ ਦੀ ਹੈਗੀ ਹੈ ਜਾਂ ਜੁਆਇੰਟ ਸੈਕਟਰੀ ਲੈਵਲ ਦੀ ਹੈਗੀ ਹੈ ਜਾਂ ਤਹਿਸੀਲ ਪੱਧਰ ਦੀ ਹੈਗੀ ਹੈ, ਸਬ ਡਿਵੀਜ਼ਨ ਪੱਧਰ ਦੀ ਹੈਗੀ ਆ, ਉਹ ਪ੍ਰਸ਼ਾਸਨ ਤਾਂ ਆਫਟਰ ਆਲ ਜਿਹੜਾ ਹੈਗਾ ਉਹ ਪੰਜਾਬ ਦਾ ਹੀ ਹੈਗਾ ਨਾ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੈ, ਚਾਹੇ ਉਹ ਸਿਵਲ ਪ੍ਰਸ਼ਾਸਨ ਹੈਗਾ। ਸੋ ਕਾਫੀ ਕਾਫੀ ਦਬਾਅ ਉਹਦਾ ਵੀ ਪਿਆ ਹੈਗਾ ਇਹਨਾਂ ਲੋਕਾਂ ਦੇ ਉੱਤੇ। ਸੋ ਉਹਦੀ ਵਜ੍ਹਾ ਕਰਕੇ ਇਹਨਾਂ ਨੂੰ ਇਹ ਯੂ ਟਰਨ ਲੈਣਾ ਪਿਆ ਹੈਗਾ। ਹੁਣ ਲੋਕਾਂ ਨੂੰ ਇਹ ਸੁਚੇਤ ਰਹਿਣਾ ਚਾਹੀਦਾ ਕਿ ਇਹ ਕਿਤੇ ਹੁਣ ਇਸ ਤਰੀਕੇ ਦੇ ਨਾਲ ਇਹ ਸ਼ਹਿਰਾਂ ਵੱਲ ਹੋ ਕੇ ਗਲਾਡਾ ਗਲੂਡਾ ਦੀਆਂ ਜ਼ਮੀਨਾਂ ਜਿਹੜੀਆਂ ਨੇ ਜਾਂ ਹੋਰ ਸਰਕਾਰੀ ਜ਼ਮੀਨਾਂ ਨੇ ਜਿਹੜੀਆਂ ਇੰਪਰੂਵਮੈਂਟ ਟਰਸਟ ਦੀਆਂ ਨੇ, ਉਹਨਾਂ ਨੂੰ ਇਹ ਗਿਰਵੀ ਨਾ ਰੱਖ ਦੇਣ ਹੈਗੇ। ਅਗਰ ਉਹ ਗਿਰਵੀ ਰੱਖ ਕੇ ਤੇ ਫਿਰ ਇਹਨਾਂ ਨੇ ਠੱਗੀ ਮਾਰ ਕੇ ਭੱਜ ਜਾਣਾ ਹੈਗਾ 27 ਤਰੀਕ। ਸੋ ਮੈਂ ਇਸ ਚੀਜ਼ ਨੂੰ ਦੇਖਦਾ ਹੈਗਾ ਕਿ ਕਿਸਾਨਾਂ ਦੀ ਔਰ ਛੋਟੇ ਮਜ਼ਦੂਰਾਂ ਦੀ ਔਰ ਛੋਟੇ ਜਿਹੜੇ ਆਪਣੇ ਦੁਕਾਨਦਾਰ ਨੇ, ਛੋਟੇ ਵਪਾਰੀ ਨੇ, ਸਾਡੇ ਜਿਹੜੇ ਹੋਰ ਵਰਗ ਦੇ ਜਿਹੜੇ ਲੋਕ ਨੇ ਸਾਰੇ ਜਿੰਨੇ ਵੀ ਹੈਗੇ ਨੇ, ਉਹਨਾਂ ਦੇ ਬਿਲਕੁਲ ਉਹਨਾਂ ਨੇ ਡਟ ਕੇ ਸਾਰੇ ਪੰਜਾਬ ਦੇ ਲੋਕਾਂ ਨੇ ਵਿਰੋਧਤਾ ਕੀਤਾ, ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਵਿਰੋਧ ਕੀਤਾ ਔਰ ਜਿਹਦੇ ਵਾਸਤੇ ਇਹਨਾਂ ਨੂੰ ਯੂ ਟਰਨ ਲੈਣਾ ਪਿਆ। ਤੇ ਅੱਗੇ ਤੋਂ ਵੀ ਸੁਚੇਤ ਰਹਿਣਾ ਚਾਹੀਦਾ ਕਿ ਪੰਜਾਬ ਨੂੰ ਕਿਤੇ ਫਿਰ ਨਾ ਲੁੱਟ ਕੇ ਲੈ ਜਾਣ, ਕਿਉਂਕਿ ਬੇਈਮਾਨੀ ਕਰਨ ਨੂੰ ਇਹਨਾਂ ਨੇ ਹਟਣਾ ਨਹੀਂ ਹੈ। ਧੰਨਵਾਦ।
Thank you.